ਮਿਲਣ ਚ ਡੰਗ ਡੁੰਗ ਕੋਈ ਨਹੀਂ ਬਣਦੀ ਇਹ ਬਾਈ, ਸੱਜਰਾਂ ਨੂੰ ਵੀ ਵੱਧ ਕੇ ਮਿਲਦੀ ਆ। ਦੋਨੇ ਟਾਈਮ ਇਹ ਰਿੰਗਣੋਂ ਨਹੀਂ ਹਟਦੀ ਟਾਈਮ ਤੇ।
ਤੇ ਕੀ ਕਹਿੰਦੇ ਗੱਬਣ ਕਿੰਨੇ ਟਾਈਮ ਦੀ ਇਹ?
ਗੱਬਣ ਬਾਈ ਢਾਈ ਮਹੀਨਿਆਂ ਦੀ ਕਲੀਅਰ ਜਮਾ ਸਤਾਰਾਂ ਫਰ ਕੱਟੀ ਬਾਈ।
ਢਾਈ ਮਹੀਨਿਆਂ ਦਾ। ਬੱਚਾ ਇਹਦਾ ਆਹ ਕੱਟੀ ਆ ਗਈ ਇਹਦੇ ਪਿੱਛੇ, ਆਹ ਕੱਟੀ ਆ ਗਈ ਬਾਈ ਇਹਦੇ ਪਿੱਛੇ।
ਹਾਂ ਹਾਂ
Ronak dairy farm ਤੇ ਸਵਾਗਤ ਆ ਬਾਈ ਜੀ। ਅੱਜ ਦੀ ਵੀਡੀਓ ਵੀਰੇ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ ਤੋਂ ਬਣਾ ਰਹੇ ਆ ਬਾਈ ਹੈਪੀ ਦੇ ਘਰੋਂ। ਦੋ ਤੋਕੜ ਗੱਬਣਾ ਵੀਰੇ ਸੇਲ ਵਾਸਤੇ ਆ। ਅੱਜ ਤਰੀਕ ਵੀਰੇ ਤਿੰਨ ਆ, ਦਿਨ ਸੋਮਵਾਰ, ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਦੋਨੇ ਜਾਨਵਰ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਕੀ ਮੁੱਲ ਰਹੂਗਾ ਵੀਡੀਓ ਦੇ ਵਿੱਚ ਹੀ ਮੁੱਲ ਕਰਾਵਾਂਗੇ ਬਾਈ। ਤੇ ਸਾਰੀ ਗੱਲਬਾਤ ਆਪਾਂ ਭਰਾ ਨਾਲ ਕਰਦੇ ਆ, ਕਿੰਨੇ ਕਿੰਨੇ ਟਾਈਮ ਦਾ ਗੱਭਣ ਆ, ਕਿੰਨਵਾਂ ਸੂਆ, ਕੀ ਗੱਲਬਾਤ ਆ। ਪਹਿਲਾਂ ਬਈ ਆ ਇੱਕ ਨੰਬਰ ਵਾਲੀ ਤੋਂ ਆ ਜਾ ਹੈਪੀ, ਇਹਨੂੰ ਤੋਰ ਕੇ ਦਿਖਾ ਦੇ।
ਹਾਂ ਹਾਂ ਬਾਈ।
ਉਹ ਤੋਂ ਪਹਿਲਾਂ ਇੱਕ ਵਾਰੀ ਨੰਬਰ ਜ਼ਰੂਰ ਬੋਲ ਦੇ ਬਈ ਆਪਦਾ।
ਨੰਬਰ ਬਾਈ ਮੇਰਾ ਬਾਹਠ ਤਿੰਨ ਚੁਰਾਨਵੇਂ ਚੁਹੱਤਰ ਨੌ ਸੌ ਪਚਾਨਵੇਂ, ਪਿੰਡ ਮੇਰਾ ਜੋਧਪੁਰ ਪਾਖਰ ਹੈ ਬਾਈ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਠੀਕ ਆ ਜੀ, ਠੀਕ ਆ ਬਾਈ।
ਹਾਂ,
ਆ ਇੱਕ ਨੰਬਰ ਵਾਲੀ ਦੀ ਡਿਟੇਲ ਦੱਸ ਹੀ ਦੇ ਬਾਈ, ਫਿਰ ਤੋਰ ਲਾ।
ਇਹ ਬਾਈ ਚੌਥੇ ਮੰਨ ਲਿਆ, ਅਗਲਾ ਪੰਜਵੇਂ ਮੰਨ ਲਿਆ, ਠੀਕ ਆ ਨਾ।
ਠੀਕ ਆ ਬਾਈ।
ਉਹ ਸਿਹਤ ਪੱਖੋਂ ਚੰਗੀ ਆ, ਮੈਂ ਕੋਈ ਨੌਹਾਂ ਪੈਰਾਂ ਦੀ ਨਹੀਂ ਮਾੜੀ, ਲੇਵੇ ਦੀ ਚਵਾਈ ਦੀ ਨਹੀਂ ਮਾੜੀ, ਵਧੀਆ ਸਾਫ ਸੁਥਰੀ ਮੈਂ ਆ।
ਹਾਂ ਬਾਈ,
ਢਾਈ ਮਹੀਨੇ ਦੀ ਬਾਈ ਗੱਭਣਾ ਇਹ, ਸਵਾ ਦੋ ਤੋਂ ਢਾਈ ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਅਗਲਾ ਕਰਾ ਕੇ ਲੈ ਜੇ।
ਠੀਕ। ਚੈੱਕ ਪਾਸ ਆ ਜੇ ਕਿਸੇ ਨੇ ਖਰੀਦ।
ਮੰਗ ਰਹੇ ਤੇ ਉਹ ਕੱਟੀ ਖੜੀ ਆ ਬਾਈ।
ਆਹ ਰੋਸ਼ੀ ਜੀ,
ਹਾਂ, ਰੋਸ਼ੀ ਜੀ, ਦੁੱਧ ਦੇ ਥੱਲੇ ਅੱਠ ਕਿਲੋ ਤੋਂ ਵੀ ਬਾਈ ਬਾਹਰ ਆ।
ਆਹ ਕੱਟੀ ਆ ਬਾਈ ਇਹਦੇ ਮਗਰ।
ਹਾਂ, ਅੱਠ ਕਿਲੋ ਤੋਂ ਵੀ ਬਾਹਰ, ਅੱਠ ਮੰਨ ਕੇ ਦੇਵਾਂਗੇ ਬਾਈ।
ਦੁੱਧ ਕਿੰਨਾ ਹੋਣਾ? ਦੋਨੇ ਟਾਈਮ ਵਧੀਆ ਮਿਲਦੀ ਹੈ ਜਮਾ।
ਹਾਂ ਮਹਾ ਬਾਈ, ਚਾਹੇ ਪੀੜੀ ਡਾਹ ਕੇ ਚੋਵੇ, ਕੋਈ ਸੀਲ ਠੰਡੀ ਆ, ਕੋਈ ਚਵਾਈ ਚ ਮੰਨ ਕੇ ਚੱਲ ਵੀ ਕੋਈ ਛਿੱਟਾ ਸ਼ਰਲਾ ਕੁਛ ਵੀ ਨਹੀਂ ਬਾਈ, ਜਮਾ ਵਧੀਆ ਸਾਫ ਚਵਾਈ ਦੀ, ਇੱਕੋ ਜਿਹਾ ਦੁੱਧ ਆ ਜਮਾ।
ਠੀਕ ਆ ਵੀਰੇ, ਤੋਰ ਦੇ। ਅੱਛਾ, ਆਹ ਦੇਖ ਲਓ ਬਾਈ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਆਹ ਆਪਦੀ ਸਮਝਣਾ ਵੀਰੇ, ਕਿੰਨਵਾਂ ਸੂਆ ਮਰਜ਼ੀ ਮੰਨ ਲਿਓ, ਚੌਥਾ ਮੰਨ ਲਿਓ, ਬਾਈ ਕਹਿੰਦਾ ਪੰਜਵਾਂ, ਉਹ ਤੁਹਾਡੇ ਸਾਹਮਣੇ ਆ ਮੱਝ।
ਹਾਂ ਹੂੰ।
ਤੇ ਕਿੰਨਾ ਦੁੱਧ ਕਿਹਾ ਸੀ ਬਾਈ ਹੁਣ?
ਬਈ ਇਹਦੇ ਥੱਲੇ ਹੁਣ ਅੱਠ ਤੋਂ ਨੌ ਕਿਲੋ ਦੁੱਧ ਆ, ਅੱਠ ਤੋਂ ਬਾਹਰ ਬਾਹਰ ਹੀ ਆ, ਪਰ ਅੱਠ ਮੰਨ ਕੇ ਕੋਈ ਮਰਜ਼ੀ ਆ ਜਾਵੇ ਬਾਈ।
ਦੋ ਦੋਨੇ ਟਾਈਮਾਂ ਦਾ।
ਹਾਂ, ਖਾਣ ਪੀਣ ਨੂੰ ਮੈਂ ਖੁੱਲੀ ਆ, ਕੋਸੀ ਪਾਈ ਜਾਵੇ ਬਾਈ ਬੰਦਾ, ਕੋਈ ਐ ਨਹੀਂ ਵੀ ਕੋਈ ਚਾਰ ਤੇ ਲੱਗੀ ਆ ਜਾਂ ਹੋਰ, ਜਮਾ ਇੱਕ ਨੰਬਰ ਬਈ, ਉਸ ਗੱਲ ਦੀ ਆਪਣੀ ਪੂਰੀ ਗਰੰਟੀ ਆ ਬਈ ਧਾਰਾਂ ਧੂਰਾਂ ਦੀ ਤਾਂ।
ਠੀਕ ਆ, ਠੀਕ ਆ। ਧਾਰ ਧੂਰ ਦੀ ਵਧੀਆ ਸਾਫ ਆ। ਆਹ ਦੇਖ ਲਓ ਵੀਰੇ। ਤੇ ਜੇ ਬਈ ਹੈਪੀ ਇਹਦਾ ਮੁੱਲ ਕੀ ਕਰਦਾ ਜਾਇਜ਼ ਜਾਂ ਲੈਣ ਦੇਣ?
ਮੁੱਲ ਇਹਦਾ ਸੱਤਰ ਹਜ਼ਾਰ ਰੁਪਏ ਕਰਦੇ ਆ ਬਾਈ, ਸਤਾਹਠ ਹਜ਼ਾਰ ਚੋਂ ਮਾਣ ਤਾਣ ਕਰਾਂਗੇ, ਮੁੱਲ ਸੱਤਰ ਆ।
ਮੁੱਲ ਸੱਤਰ ਆ, ਸਤਾਹਠ ਚੋਂ ਮਾਨਤਾਨ ਕਰ।
ਹਾਂ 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 ਬਾਈ, ਵਧੀਆ ਲੇਵੇ ਲੂਵੇ ਪੱਖੋਂ ਸਾਫ ਆ ਬਾਈ, ਮੈਂ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ।
ਠੀਕ ਆ, ਆਹ ਦੇ।
ਸੱਜਰ ਦਾ ਦੁੱਧ ਵੀ ਬਾਈ ਵਧੀਆ ਚੌਦਾਂ ਪੰਦਰਾਂ ਲੀਟਰ ਮੈਂ ਦਿੰਦੀ ਹੈਗੀ।
ਠੀਕ ਆ ਬਈ।
ਹਾਂ
ਤੇ ਹੁਣ ਨੰਬਰ ਦੋ ਤੇ ਵੀਰੇ ਆ ਝੋਟੀ, ਇੱਧਰ ਖੁੰਝੇ ਵਾਲੀ ਆ।
ਹਾਂ ਹਾਂ ਬਾਈ।
ਝੋਟੀ ਬਹੁਤ ਸ਼ੌਕੀਨ ਨਾਲ ਗੱਲ ਕਰ, ਇੱਕ ਸਿੰਗ ਤੋਂ ਪੋਪਲਾ ਲੈ ਗਿਆ ਹਨਾ ਇਹਦਾ, ਕਿ ਟੁੱਟਿਆ ਹੋਇਆ?
ਹਾਂ, ਇੱਕ ਸਿੰਘ ਤੋਂ ਪੋਪਲਾ ਪੋਪਲਾ ਲਿਆ ਹੋਇਆ ਬਈ ਇਹਦਾ।
ਇਹ ਤੇਰੇ ਪਿੰਡ ਚੋਂ ਲਈ ਆ ਬਈ?
ਹਾਂ, ਪਿੰਡੋਂ ਹੀ ਲਈ ਆਪਾਂ ਦਾ ਬਾਈ।
ਆਹ ਦੇਖੋ ਬਈ, ਝੋਟੀ ਬਹੁਤ ਮੂਰਤੀ ਵਰਗੀ ਸੀ, ਇੱਕ ਪੋਪਲਾ ਜ਼ਰੂਰ ਲੈ ਗਿਆ।
ਹਾਂ, ਬਾਕੀ ਬਾਈ ਕੱਦ ਚ ਨਹੀਂ ਨਿੱਕੀ ਮੰਨ ਕੇ ਆਵੇ ਇਹਨੂੰ ਕੋਈ ਬੰਦਾ, ਕੱਦ ਚ ਤਾਂ ਫੁੱਲ ਵੱਡੀ ਹੈਗੀ।
ਹਾਂ, ਕੱਦ ਕੱਦ ਚ ਤਾਂ ਦੋਨੇ ਮੱਝਾਂ ਤੋਂ ਉੱਪਰ ਦੀ ਆ।
ਹਾਂ, ਦੋਨੇ ਮੱਝਾਂ ਤੋਂ ਉੱਤੋਂ ਦੀ ਆ।
ਤੇ ਹੁਣ ਦੁੱਧ ਕਿੰਨਾ ਇਹਦਾ ਦੋਨੇ ਟਾਈਮਾਂ ਦਾ?
ਦੁੱਧ ਇਹਦੇ ਥੱਲੇ ਬਾਈ ਸੱਤ ਕਿਲੋ ਤੋਂ ਘੱਟ ਆ, ਛੇ ਤੋਂ ਬਾਹਰ ਆ।
ਵੀ ਛੇ ਸਾਢੇ ਛੇ ਸੱਤ ਦੇ ਵਿੱਚ ਜੇ ਆ।
ਹਾਂ ਹਾਂ, ਆਪਾਂ ਅੱਠ ਪੌਣੇ ਅੱਠ ਲੀਟਰ ਦੁੱਧ ਮਿਣੇ ਆਪਾਂ ਦੋ ਟਾਈਮ ਇਹਦਾ।
ਠੀਕ ਆ,
ਥੋੜਾ ਮੇਰੇ ਕੋਲੇ ਆ ਕੇ ਨਾ ਦੁੱਧ ਘਟਾ ਗਈ ਆ, ਮੇਰੇ ਕੋਲੇ ਮੰਝਾਂ ਦੋ ਆਈਆਂ ਮੰਨ ਲਓ, ਇਹਨਾਂ ਦਾ ਕਰਕੇ ਉਹਨਾਂ ਨੇ ਦਿਲ ਜਾ ਧਰ ਲਿਆ ਸੀਗਾ। ਦੋ ਤਿੰਨ ਦਿਨ ਇਹ ਇਕੱਲੀ ਰਹੀ ਹੈਗੀ, ਇਹਨੇ ਜੀ ਜਾ ਨਹੀਂ ਲਾਇਆ ਸੀਗਾ।
ਠੀਕ ਆ, ਠੀਕ ਠੀਕ ਆ, ਠੀਕ ਆ।
ਮਿਲਣ ਚ ਡੰਗ ਡੁੰਗ ਕੋਈ ਨਹੀਂ ਬਣਦੀ ਇਹ ਬਾਈ, ਸੱਜਰਾਂ ਨੂੰ ਵੀ ਵੱਧ ਕੇ ਮਿਲਦੀ ਆ, ਦੋਨੇ ਟਾਈਮ ਇਹ ਰਿੰਗਣੋਂ ਨਹੀਂ ਹਟਦੀ ਟਾਈਮ ਤੇ।
ਤੇ ਕੀ ਕਹਿੰਦੇ ਗੱਬਣ ਕਿੰਨੇ ਟਾਈਮ ਦੀ ਇਹ?
ਗੱਬਣ ਬਾਈ ਢਾਈ ਮਹੀਨਿਆਂ ਦੀ ਕਲੀਅਰ ਜਮਾ ਸਤਾਰਾਂ ਫਰ ਕੱਟੀ ਬਾਈ।
ਢਾਈ ਮਹੀਨਿਆਂ ਦਾ ਬੱਚਾ ਇਹਦਾ। ਆਹ ਕੱਟੀ ਆ ਗਈ ਇਹਦੇ ਪਿੱਛੇ, ਆਹ ਕੱਟੀ ਆ ਗਈ ਬਾਈ ਇਹਦੇ ਪਿੱਛੇ।
ਹਾਂ ਹਾਂ,
ਇਹ ਹੋ
ਸਤਾਰਾਂ ਬਾਈ, ਸਤਾਰਾਂ ਫਰਵਰੀ ਨੂੰ ਇਹਨੂੰ ਮੰਨ ਲਓ ਅੱਜ ਤੋਂ ਚੌਦਾਂ ਦਿਨਾਂ ਨੂੰ ਇਹਨੂੰ ਤਿੰਨ ਮਹੀਨਾ ਪੂਰੇ ਹੋ ਕੇ ਪੂਰੇ ਤਿੰਨ ਹੋ ਜਾਣਗੇ
ਠੀਕ ਪੂਰੇ ਤਿੰਨ ਹੋ ਜਾਣਗੇ। ਹੁਣ ਵੀ ਜੇ ਕਿਸੇ ਭਰਾ ਨੇ ਖਰੀਦਣੀ ਆਪਦਾ ਡਾਕਟਰ ਲਿਆਓ, ਬਾਈ ਕਹਿੰਦਾ ਬੇਫਿਕਰ ਹੋ ਕੇ ਆਪਦੀ ਚੈੱਕ ਕਰਾ ਲਓ।
ਬਾਈ। ਚੈੱਕ ਕਰਾ ਕੇ ਲੈ ਆਵੇ ਅਗਲਾ, ਕੋਈ ਫਿਕਰ ਸੰਸਾ ਨਹੀਂ।
ਇਹਨੂੰ ਵੀ ਤੋਰ ਦੇ ਵੀਰੇ ਫਿਰ।
ਇਹਨੂੰ ਵੀ ਤੋਰ ਦਿੰਦਾ ਬਾਈ।
ਝੋਟੀ ਬਹੁਤ ਵੀਰੇ ਜਮਾ ਐਨ ਫਿੱਟ ਪੂਰੀ ਵਧੀਆ ਝੋਟੀ ਪਈ ਆ।
ਹਾਂ, ਪਹਿਲਾ ਸੂਆ ਬਾਈ।
ਹਾਂ, ਪਹਿਲਾ ਸੂਆ, ਦੂਜੇ ਸੂਏ ਵਾਸਤੇ ਗੱਭਣ
ਹਾਂ, ਦੂਜੇ ਸੂਏ ਵਾਸਤੇ ਗੱਬਣਾ ਬਾਈ।
ਜਮਾ ਛਾਂਟ ਮਿਆ। ਦੇਖ ਲਓ ਵੀਰੇ ਝੋਟੀ ਕੱਦ ਕੁੱਦ ਦੀ ਬਹੁਤ ਜ਼ਿਆਦਾ ਚੰਗੀ ਆ। ਮੋੜ ਲਿਆ ਵੀਰੇ ਇਹਨੂੰ ਵੀ। ਕਿਸੇ ਵੀ ਭਰਾ ਨੂੰ ਬਾਈ ਦੋਨੇ ਜਾਨਵਰਾਂ ਚੋਂ।
ਬਾਕੀ ਉਹ ਠੰਡੀ ਆ ਬਾਈ, ਵੀ ਆਪਾਂ ਨੂੰ ਬੰਦੇ ਨੂੰ ਯਾਰ ਪੀੜੀ ਡਾਹ ਕੇ ਚਬਾਵਾਂਗੇ, ਹੋਰ ਦੱਸੋ।
ਠੀਕ ਹੈ, ਠੀਕ ਆ, ਠੀਕ ਆ। ਦੋ
ਚਾਹੇ ਮੈਂ ਚੋਲਾਂ, ਤੁਸੀਂ ਚੋਲੋ, ਬੁੜੀ ਚੋਲੇ, ਬੰਦਾ ਚੋਲੇ, ਕੋਈ ਚੋਲੇ ਬਈ, ਇਹਨੂੰ ਕੋਈ ਚੱਕਰ ਮੈਂ ਕਿਹਾ ਜਮੇ ਨਹੀਂ ਕਰਦੀ ਬਈ।
ਵਿਆਹ ਉਪਰਾਇਆ ਨਹੀਂ ਕਰਦਾ ਪਸ਼ੂ। ਠੀਕ ਆ ਬਾਈ, ਠੀਕ ਆ,
ਬਾਕੀ ਇਹਦਾ ਤੈਨੂੰ ਦੱਸਦੀ ਮੈਂ, ਜਦੋਂ ਇਹਨੇ ਮਿਲਣਾ ਇਹਨੇ ਬਈ, ਕੋਈ ਟਾਈਮ ਦਾ ਵੀ ਨਹੀਂ ਵੀ ਹੱਥ ਨੇ ਛੀ ਤੋਂ ਛੀ ਹਨਾ।
ਠੀਕ ਹੈ। ਹਾਂ ਹਾਂ
ਬਸ ਇਹਦੇ ਦੂਜੇ ਪਸ਼ੂ ਚੋਣੇ ਨਾ, ਜਦੋਂ ਬਾਲਟੀ ਖੜਕ ਪਈ ਇਹ ਹਟਦੀ ਨਹੀਂ ਰਿੰਗਣੋਂ ਬਈ, ਜਿੰਨਾ ਚਿਰ ਇਹਨੂੰ ਚੋਂਦੇ ਨਹੀਂ। ਜਮਾ ਦੋਨੇ ਟਾਈਮ ਰਿੰਗ ਕੇ ਮਿਲਦੀ ਆ।
ਠੀਕ ਆ ਜੀ।
ਕੱਟੀ ਇਹਦੀ ਵਧੀਆ ਪਲੀ ਹੋਈ ਆ ਮਗਰ ਬਈ।
ਹਾਂ, ਕੱਟੀ ਵਧੀਆ ਸੀਗੀ।
ਹਾਂ
ਬਾਕੀ ਬਾਈ ਦੋਨੇ ਨਗਾਂ ਚੋਂ ਕੋਈ ਵੀ ਕਿਸੇ ਭਰਾ ਨੂੰ ਪਸੰਦ ਆਉਂਦਾ ਕੋਲੇ ਆ ਜਾਓ,
ਹਾਂ, ਬਾਕੀ ਡੰਗ ਨਹੀਂ ਭਣਦੀ, ਕੋਈ ਲੇਟ ਫੇਟ ਕੁਛ ਨਹੀਂ ਬਈ।
ਤਸੱਲੀ ਕਰਕੇ ਆਪਦੀ ਕੋਈ ਮਰਜ਼ੀ ਖਰੀਦ ਸਕਦਾ ਭਰਾ।
ਹਾਂ, ਇਹਦਾ ਰੇਟ ਆਪਾਂ ਬਈ ਮੰਨ ਲਾ ਵੀ ਪਚੱਤਰ ਹਜ਼ਾਰ ਕਰ ਦਿਆਂਗੇ।
ਪਚੱਤਰ ਇਹਦਾ,
ਹਾਂ, ਇਹਦਾ ਬਹੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ।
ਬਹੱਤਰ ਚੋਂ ਮਾਨਦਾਨ ਕਰ ਦਾਂਗੇ।
ਹਾਂ ਹਾਂ, ਆਪਾਂ ਰੇਟ ਬਈ ਜਮਾ ਫਿਕਸ ਜੀ ਰੱਖਿਆ, ਕੋਈ ਬਾਹਲਾ ਆਪਾਂ ਮੱਥਾ ਮਾਰਨ ਵਾਲਾ ਕੰਮ ਹੀ ਨਹੀਂ ਕਰਿਆ।
ਠੀਕ ਆ ਵੀਰੇ, ਠੀਕ ਆ। ਵੀ ਬਾਹਲਾ ਠੀਕ ਆ ਬਾਈ, ਠੀਕ।
ਹੁਣ ਉਹ ਮੈਂ ਵਜਨ ਵਜੂਦ ਦੇ ਹਿਸਾਬ ਨਾਲ ਹੀ ਬਈ ਵੀ ਊਂ ਜੇ ਗੱਬਣ ਵੀ ਨਾ ਹੁੰਦੀ ਤਾਂ ਵੀ ਵਧੀਆ ਰੁਪਈਏ ਦੀ ਮੈਂ ਸੀਗੀ।
ਹੂੰ
ਚੱਲ ਇਹ ਗੱਬਣ ਵੀ ਆ ਬਈ, ਮਗਰ ਕੱਟੀ ਆ।
ਠੀਕ
ਚੱਲ ਜਿਹੇ ਜਿਹਾ ਅਗਲਾ ਬਈ ਰੁਪਈਏ ਹੁਣ ਲਾਊ, ਉਹੇ ਜਿਹੇ ਗਾਂਹ ਪਟਾ ਜੂਗੀ ਹਨਾ।
ਠੀਕ ਠੀਕ ਆ ਵੀਰੇ,
ਹਾਂ, ਬਾਕੀ ਦੁੱਧ ਨੂੰ ਖਰੀ ਆ ਮੈਂ, ਇਹ ਵੀ ਝੋਟੀ ਵਧੀਆ ਨੇ, ਸੱਜਰ ਨੇ ਗਿਆਰਾਂ ਕੁ ਲੀਟਰ ਦੁੱਧ ਦਿੱਤਾ ਹੋਇਆ ਬਈ।
ਠੀਕ ਆ ਬਾਈ।
ਹਾਂ,
ਵੀਡੀਓ ਦੇਖਣ ਲਈ ਬਾਈ ਸਾਰੇ ਭਰਾਵਾਂ ਦਾ ਧੰਨਵਾਦ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਦੀ ਐਡ ਕਰਾਉਣੀ ਆ ਤਾਂ ਮੇਰਾ ਬਾਈ ਹੇਠਾਂ ਨੰਬਰ ਚੱਲੀ ਜਾਂਦਾ, ਕਰ ਲਿਓ ਭਰਾ ਨਾਲ ਸੰਪਰਕ। ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ,
ਦੋ ਟਾਈਮ ਬਈ, ਚਾਰ ਟਾਈਮ ਤਸੱਲੀ ਕਰੇ ਬੰਦਾ, ਕੋਈ ਪਰਵਾਹ ਨਹੀਂ ਆਪਾਂ ਨੂੰ।
ਤਹਿਸੀਲ ਮੌੜ। ਠੀਕ ਆ ਬਾਈ, ਠੀਕ।